ਸਤਿ ਸ਼੍ਰੀ ਅਕਾਲ ਜੀ। ਕੱਲ 28 ਨਵੰਬਰ 2025 ਨੂੰ ਰਾਜਵੀਰ ਜਵੰਦਾ ਜੀ ਦੀ ਯਮਲਾ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਜਿਹਨੂੰ ਬਹੁਤ ਮਿਹਨਤ ਕਰਕੇ ਰਾਕੇਸ਼ ਮਹਿਤਾ ਜੀ ਨੇ ਬਣਾਇਆ ਹੈ ਔਰ ਇਹਦੇ ਵਿੱਚ ਬਹੁਤ ਮੰਨੇ ਪਰਮੰਨੇ ਹੋਰ ਵੀ ਸਾਰੇ ਕਲਾਕਾਰ ਜਿਹੜੇ ਹੈਗੇ ਨੇ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਇਹਦਾ ਮਿਊਜ਼ਿਕ ਬਹੁਤ ਅੱਛਾ, ਗਾਣੇ ਬਹੁਤ ਅੱਛੇ ਨੇ। ਮੈਨੂੰ ਤਾਂ ਸਰਪ੍ਰਾਈਜ਼ ਮਿਲਿਆ ਇਸ ਫਿਲਮ ਦੇ ਵਿੱਚ ਜਾ ਕੇ, ਜਦੋਂ ਕੱਲ ਮੈਂ ਪ੍ਰੀਮੀਅਰ ਤੇ ਗਈ ਸੀਗੀ। ਫਿਲਮ ਦੇ ਵਿੱਚ ਸਰਦੂਲ ਜੀ ਦੇ ਦੋ ਗਾਣੇ ਵੀ ਹੈਗੇ ਨੇ ਔਰ ਮੈਂ ਸੁਣ ਕੇ ਹੈਰਾਨ ਹੋ ਗਈ, ਕਿਉਂਕਿ ਮੈਂ ਉਹ ਗਾਣੇ ਪਹਿਲਾਂ ਨਹੀਂ ਸੀ ਸੁਣੇ। ਉਹ ਫਿਲਮ ਦੇ ਵਿੱਚ ਹੀ ਮੈਂ ਪਹਿਲੀ ਵਾਰੀ ਸੁਣੇ ਨੇ। ਬਹੁਤ ਸੋਹਣੇ ਗਾਣੇ ਨੇ, ਤੁਹਾਨੂੰ ਵੀ ਬਹੁਤ ਚੰਗੇ ਲੱਗਣਗੇ। ਔਰ ਰਾਜਵੀਰ ਦਾ ਇੰਨਾ ਸੋਹਣਾ ਕੰਮ ਕੀਤਾ ਹੋਇਆ ਉਹਦੇ ਵਿੱਚ, ਉਹ ਫਿਲਮ ਦੇ ਵਿੱਚ ਹਸਾਉਂਦਾ ਵੀ ਬਹੁਤ ਆ ਤੇ ਰੋਆਉਂਦਾ ਵੀ ਬਹੁਤ ਆ। ਇੰਨਾ ਸੋਹਣਾ ਗੱਭਰੂ, ਬਹੁਤ ਖੂਬਸੂਰਤ ਲੱਗ ਰਿਹਾ ਹੈ। ਤੁਸੀਂ ਸਾਰੇ ਉਹਨੂੰ ਬਹੁਤ ਮੁਹੱਬਤ ਕਰਦੇ ਆ ਤੇ ਆਪਣੀ ਮੁਹੱਬਤ ਦਾ ਸਬੂਤ ਦੇ ਦਿਓ ਜਾ ਕੇ, ਸਾਰੇ ਸਿਨੇਮਿਆਂ ਨੂੰ ਭਰ ਦਿਓ ਰਸ਼ ਦੇ ਨਾਲ ਜਾ ਕੇ, ਤਾਂ ਕਿ ਉਹਦੀ ਰੂਹ ਨੂੰ ਸਕੂਨ ਮਿਲੇ ਕਿ ਮੇਰੇ ਜਾਣ ਤੋਂ ਬਾਅਦ ਵੀ ਲੋਕੀ ਮੈਨੂੰ ਬਹੁਤ ਪਿਆਰ ਕਰਦੇ ਨੇ, ਮੇਰੀ ਕਲਾ ਨੂੰ, ਮੇਰੇ ਸੰਗੀਤ ਨੂੰ, ਮੇਰੀਆਂ ਫਿਲਮਾਂ ਨੂੰ ਪਿਆਰ ਕਰਦੇ ਨੇ। ਸੋ ਇਹ ਤੁਸੀਂ ਦੱਸ ਦਿਓ ਰਾਜਵੀਰ ਜਵੰਦਾ ਜੀ ਦੀ ਰੂਹ ਨੂੰ। ਜ਼ਰੂਰ ਜਾਇਓ ਸਾਰੇ, ਭਰ ਦਿਓ ਸਿਨੇਮਿਆਂ ਨੂੰ ਭੀੜ ਦੇ ਨਾਲ। Thank you so much.